ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, Jot vlog and boutique channel ਤੇ ਤੁਹਾਡਾ ਸਵਾਗਤ ਹੈ ਜੀ। ਅੱਜ ਵਾਲੀ ਵੀਡੀਓ ਵਿੱਚ ਆਪਾਂ ਤੁਹਾਨੂੰ ਦੱਸਾਂਗੇ ਕਿ ਆਪਾਂ ਕੁੜਤੇ ਦੇ ਉੱਪਰ ਫੱਟੀ ਕਿਸ ਤਰ੍ਹਾਂ ਲਗਾ ਸਕਦੇ ਹਾਂ, ਜਾਂ ਬੰਦ ਬੈਨ ਵਾਲਾ ਗਲਾ ਹੁੰਦਾ ਜਿਹੜਾ, ਉਹਦੇ ਉੱਪਰ ਆਪਾਂ ਫੱਟੀ ਕਿਸ ਤਰ੍ਹਾਂ ਲਗਾਉਣੀ ਹੈ, ਜਿਨ੍ਹਾਂ ਦੇ ਉੱਤੇ ਆਪਣੇ ਬਟਨ ਲੱਗਦੇ ਹੁੰਦੇ ਨੇਗੇ। ਇਹ ਆਪਾਂ ਤੁਹਾਨੂੰ ਫੱਟੀ ਲਗਾਉਣਾ ਦੱਸਾਂਗੇ ਜੀ ਅੱਜ। ਤੁਸੀਂ ਗਲੇ ਦੀ ਕਟਿੰਗ ਕਰ ਲੈਣੀ ਹੈ ਪਹਿਲਾਂ, ਤੁਸੀਂ ਵੱਡਾ ਰੱਖਣਾ ਜਾਂ ਛੋਟਾ ਰੱਖਣਾ, ਉਸ ਹਿਸਾਬ ਨਾਲ ਤੁਸੀਂ ਗਲੇ ਦੀ ਕਟਿੰਗ ਕਰ ਲੈਣੀ ਹੈ। ਦੋ ਇੰਚ ਇੱਧਰ ਨੂੰ ਰੱਖਣਾ, ਢਾਈ ਇੰਚ ਰੱਖਣਾ, ਤੇ ਤੁਸੀਂ ਆਪਣੇ ਨਾਪ ਦੇ ਹਿਸਾਬ ਨਾਲ ਕਟਿੰਗ ਕਰ ਲੈਣੀ ਹੈ। ਤੇ ਫੱਟੀ ਜ਼ਿਆਦਾ ਤੋਂ ਜ਼ਿਆਦਾ ਜੀ ਦਸ ਇੰਚ ਦੀ ਹੁੰਦੀ ਹੈਗੀ, ਤੇ ਤੁਸੀਂ ਘੱਟ ਵੀ ਰੱਖ ਸਕਦੇ ਹੋਗੇ। ਤੇ ਆਪਾਂ ਫੱਟੀ ਸੱਤ ਇੰਚ ਦੀ ਕਟਿੰਗ ਕਰਾਂਗੇ। ਇਸ ਤਰ੍ਹਾਂ ਆਪਾਂ ਕੁੜਤੇ ਦਾ ਸੈਂਟਰ ਕਰਕੇ ਨਿਸ਼ਾਨ ਲਾ ਲੈਣਾ। ਬਿਲਕੁਲ ਇਹ ਫੱਟੀ ਸੈਂਟਰ ਚੋਂ ਕੱਟੀ ਜਾਊਗੀ ਜਦੋਂ ਕੁੜਤਾ ਦਾ ਆਪਾਂ ਸੈਂਟਰ ਕਰ ਲਾਂਗੇ। ਹੁਣ ਆਪਾਂ ਇਹਨੂੰ ਕਟਿੰਗ ਕਰ ਲਾਂਗੇ ਇਸ ਤਰ੍ਹਾਂ। ਫੱਟੀ ਕਟਿੰਗ ਕਰਨ ਲੱਗੇ ਜੀ, ਜਿੱਥੇ ਤੱਕ ਆਪਾਂ ਫੱਟੀ ਕਟਿੰਗ ਕਰਨੀ ਆ ਉਤੋਂ ਥੋੜਾ ਜਿਹਾ ਆਪਾਂ ਇਸ ਤਰ੍ਹਾਂ ਟੱਕ ਲਗਾ ਲੈਣਾ, ਥੋੜਾ ਜਿਹਾ ਉਧਰ ਨੂੰ, ਥੋੜਾ ਜਿਹਾ ਉਧਰ ਨੂੰ, ਕਿਉਂਕਿ ਸਿਲਾਈ ਲਾਉਣ ਲੱਗੇ ਆਪਾਂ ਨੂੰ ਕੋਈ ਪ੍ਰੋਬਲਮ ਨਾ ਆਵੇ। ਹੁਣ ਆਪਾਂ ਇਹਨੂੰ ਸਿੱਧਾ ਕਰ ਦਿਆਂਗੇ ਇਸ ਤਰ੍ਹਾਂ। ਆ ਦੇਖੋ, ਥੋੜਾ ਜਿਹਾ ਟੱਕ ਆਪਾਂ ਇੱਧਰ ਨੂੰ ਲਗਾਇਆ, ਥੋੜਾ ਜਿਹਾ ਇੱਧਰ ਨੂੰ ਲਗਾਇਆਗਾ। ਹੁਣ ਆਪਾਂ ਇਹਦੇ ਉੱਪਰ ਫੱਟੀ ਲਗਾਵਾਂਗੇ। ਆ ਦੇਖੋ, ਇੱਥੋਂ ਆਪਣਾ ਗਲਾ ਕਟਿੰਗ ਕੀਤਾ ਹੋਇਆ, ਇੱਧਰ ਆਪਣੀ ਫੱਟੀ ਲੱਗੂਗੀ ਜਿਸ ਦੇ ਉੱਪਰ ਬਟਨ ਲੱਗਣਗੇ। ਤੁਸੀਂ ਟਿੱਚ ਬਟਨ, ਰਿੰਗ ਬਟਨ, ਜੋ ਵੀ ਤੁਸੀਂ ਫੈਂਸੀ ਬਟਨ ਲਗਾਉਣੇ ਲਗਾ ਸਕਦੇ ਹੋਗੇ, ਤੇ ਕਾਜ ਬਟਨ ਕਰਕੇ ਵੀ ਦੂਸਰੇ ਬਟਨ ਫੈਂਸੀ ਲੱਗ ਸਕਦੇ ਨੇਗੇ। ਤੇ ਹੁਣ ਆਪਾਂ ਇਹਦੇ ਉੱਪਰ ਫੱਟੀ ਲਗਾਉਣਾ ਦੱਸਾਂਗੇ। ਆਪਾਂ ਫੱਟੀ ਕੱਟ ਲਈਏ ਜੀ। ਹਾਂਜੀ, ਉਹ ਆਪਾਂ ਗਲੇ ਦੀ ਫੱਟੀ ਕੱਟੀ ਸੀ ਸੱਤ ਇੰਚ, ਇਹਨੂੰ ਆਪਾਂ ਨੌਂ ਇੰਚ, ਸਾਢੇ ਅੱਠ ਇੰਚ ਕੱਟ ਸਕਦੇ ਆਂਗੇ। ਤੇ ਆਪਾਂ ਇਹਦੀ ਚੌੜਾਈ ਰੱਖੀ ਹੈ ਜੀ ਤਿੰਨ ਇੰਚ, ਇਹ ਡਬਲ ਹੋ ਕੇ ਲੱਗੂਗੀ। ਤਿੰਨ ਇੰਚ ਆਪਾਂ ਫੱਟੀ ਰੱਖੀ ਹੈਗੀ, ਸਵਾ ਕੁ ਇੰਚ ਇਹਦੀ ਚੌੜਾਈ ਰਹਿ ਜੂਗੀ, ਕਿਉਂਕਿ ਕੁਛ ਸਿਲਾਈ ਚ ਆਜੂ, ਕੁਛ ਇਹ ਡਬਲ ਹੋ ਕੇ ਇਸ ਤਰ੍ਹਾਂ ਲੱਗੂਗੀ। ਤੇ ਇੱਕ ਆਪਾਂ ਬਰੀਕ ਪੱਟੀ ਕੱਟਾਂਗੇ, ਉਹ ਇਹਨੂੰ ਇੱਥੋਂ ਆਪਾਂ ਇੱਕ ਸਵਾ ਇੰਚ ਚੌੜਾਈ ਚ ਕੱਟਾਂਗੇ ਜੀ, ਲੰਬਾਈ ਇੰਨੀ ਹੀ ਰਹੂਗੀ। ਇੱਕ ਆਪਾਂ ਇੰਨੀ ਫੱਟੀ ਕਟਿੰਗ ਕਰ ਲਈ, ਇੱਕ ਆਪਾਂ ਥੋੜੀ ਜੀ ਨਾਲੋਂ ਘੱਟ ਕੱਟਾਂਗੇ। ਇਸ ਤਰ੍ਹਾਂ ਆਪਾਂ ਇਹਨੂੰ ਸੈਂਟਰ ਚੋਂ ਕਟਿੰਗ ਕਰ ਲੈਣਾ। ਹੁਣ ਆਪਾਂ ਇਹਨੂੰ ਗਲੇ ਤੇ ਲਗਾਵਾਂਗੇ। ਜਿਹੜਾ ਵੇਸਟ ਕੱਪੜਾ ਉਹਨੂੰ ਆਪਾਂ ਰਫ ਕਰ ਦਾਂਗੇ। ਆ ਦੇਖੋ, ਜਿਹੜੀ ਬਰੀਕ ਪੱਟੀ ਹੈਗੀ ਉਹਨੂੰ ਆਪਾਂ ਇਸ ਤਰ੍ਹਾਂ ਫੋਲਡ ਕਰ ਲਿਆ ਜੀ। ਇਸ ਤਰ੍ਹਾਂ ਫੋਲਡ ਕਰਕੇ ਇਹਨੂੰ ਆਪਾਂ ਨੀਚੇ ਰੱਖਾਂਗੇ ਤੇ ਇਸ ਤਰ੍ਹਾਂ ਇਹਨੂੰ ਹਲਕਾ ਜਿਹਾ ਫੋਲਡ ਕਰਾਂਗੇ। ਇਹ ਜਿਹੜੀ ਬਰੀਕ ਫੱਟੀ ਆ ਜੀ, ਬਰੀਕ ਲਗਾਉਂਦੇ ਆਪਾਂ, ਉਹ ਵਾਲੀ ਲੱਗੂਗੀ ਜਿੱਧਰ ਆਪਾਂ ਬਟਨ ਲਗਾਉਣੇ ਆ।
ਦੇਖੋ, ਇੰਨੀ ਕੁ ਬਰੀਕ ਆਪਾਂ ਰੱਖਣੀ ਹੈ ਇਹ। ਇੰਨਾ ਕੁ ਆਪਾਂ ਕੱਪੜਾ ਅੰਦਰ ਨੂੰ ਫੋਲਡ ਕਰਨਾ। ਜਿੱਧਰ ਆਪਾਂ ਕਾਜ ਕਰਨੇ ਹੋਣਗੇ ਜੀ, ਉਧਰ ਆਪਣੀ ਵੱਡੀ ਫੱਟੀ ਲੱਗੂਗੀ। ਇਹਨੂੰ ਆਪਾਂ ਜਿਹੜਾ ਕੱਪੜਾ ਵੱਧ ਆ ਅੰਦਰਲੀ ਸਾਈਡ ਫੋਲਡ ਕਰ ਦਾਂਗੇ। ਇੱਥੋਂ ਇਸ ਤਰ੍ਹਾਂ ਆਪਾਂ ਇਹਦੀ ਬਿਲਕੁਲ ਕਿਨਾਰੇ ਤੇ ਆ ਕੇ ਸਿਲਾਈ ਕੱਢ ਦਾਂਗੇ। ਇੱਥੋਂ ਆਪਾਂ ਸਿਲਾਈ ਕਟਿੰਗ ਕਰ ਲਾਂਗੇ ਤੇ ਇਹਦੇ ਨਾਲ ਹੁਣ ਆਪਾਂ ਇੱਕ ਪੈਰ ਪੈਰ ਦੇ ਮਾਰਜਨ ਨਾਲ ਇੱਕ ਸਿਲਾਈ ਹੋਰ ਲਗਾਵਾਂਗੇ। ਕੱਪੜੇ ਨੂੰ ਆਪਾਂ ਅੰਦਰਲੀ ਸਾਈਡ ਕਰ ਲੈਣਾ, ਉਹਨੂੰ ਵੀ ਆਪਾਂ ਇੱਥੋਂ ਬਿਲਕੁਲ ਕਿਨਾਰੇ ਤੇ ਆ ਕੇ ਛੱਡ ਦੇਣਾ। ਹੁਣ ਆਪਾਂ ਦੂਸਰੀ ਫੱਟੀ ਲਗਾਉਣੀ ਆ। ਉਹਦੇ ਅੰਦਰ ਤੁਸੀਂ ਪੇਸਟਿੰਗ ਵੀ ਪਾ ਸਕਦੇ ਹੋ, ਬੁਕਰਮ ਵੀ ਪਾ ਸਕਦੇ ਹੋ, ਪਰ ਆਪਾਂ ਇਸੇ ਤਰ੍ਹਾਂ ਲਗਾਵਾਂਗੇ। ਆ ਦੇਖੋ, ਇਹਨੂੰ ਇਧਰਲੀ ਸਾਈਡ ਤੋਂ ਫੱਟੀ ਨੂੰ ਆਪਾਂ ਨੀਚੇ ਵਾਲੀ ਸਾਈਡ ਰੱਖਾਂਗੇ ਤੇ ਇਹਨੂੰ ਉਲਟਾ ਕੇ ਸਿਲਾਈ ਲਗਾਵਾਂਗੇ। ਜਿੰਨਾ ਕੁ ਮਾਰਜਨ ਆਪਾਂ ਉਧਰ ਰੱਖਿਆ ਜੀ, ਉਨੇ ਕੁ ਮਾਰਜਨ ਨਾਲ ਹੀ ਇਹਦੇ ਤੇ ਸਿਲਾਈ ਲਗਾਵਾਂਗੇ। ਕੱਪੜੇ ਨੂੰ ਮੈਂ ਉਲਟਾ ਲਿਆ ਗਾ ਕਿ ਕੋਈ ਆਪਾਂ ਨੂੰ ਥੋੜੀ ਪ੍ਰੋਬਲਮ ਨਾ ਹੋਵੇ। ਇਹਨੂੰ ਵੀ ਬਿਲਕੁਲ ਕਿਨਾਰੇ ਤੇ ਲਿਜਾ ਕੇ ਇੱਥੋਂ ਜਿਹੜਾ ਆਪਾਂ ਟੱਕ ਲਗਾਇਆ ਸੀ ਉੱਥੇ ਤੱਕ ਹੀ ਸਿਲਾਈ ਲਗਾਉਣੀ ਹੈ ਜੀ। ਇੱਥੋਂ ਸਿਲਾਈ ਆਪਾਂ ਬਾਹਰ ਕੱਢ ਦੇਣੀ। ਹੁਣ ਇਹਨੂੰ ਆਪਾਂ ਇਸੇ ਤਰ੍ਹਾਂ ਸਿੱਧੇ ਲੋਟ ਨੂੰ ਉਲਟਾ ਲੈਣਾ। ਤੁਸੀਂ ਪ੍ਰੈਸ ਵਗੈਰਾ ਕਰ ਸਕਦੇ ਹੋ, ਭੰਨ ਵਗੈਰਾ ਪਾ ਸਕਦੇ ਹੋ। ਤੇ ਇੱਥੋਂ ਆਪਾਂ ਇਸ ਤਰ੍ਹਾਂ ਜਿੰਨੀ ਕੁ ਸਿਲਾਈ ਲਗਾਈ ਆਪਾਂ ਓਨਾ ਕੁ ਮਾਰਜਨ ਰੱਖ ਕੇ ਕੱਪੜਾ ਫੋਲਡ ਕਰਾਂਗੇ। ਆ ਦੇਖੋ, ਜਿਹੜੀ ਸਿਲਾਈ ਲਗਾਈ ਆਪਾਂ ਉਹਦੇ ਉੱਪਰ ਸਿਲਾਈ ਲਗਾਵਾਂਗੇ। ਹੁਣ ਇੱਥੋਂ ਧਿਆਨ ਨਾਲ ਸਿਲਾਈ ਲਗਾਉਣੀ ਹੈ ਜੀ। ਇਹ ਕੱਪੜੇ ਨੂੰ ਇਸ ਤਰ੍ਹਾਂ ਫੋਲਡ ਕਰਕੇ ਇਹਨੂੰ ਇਹਦੇ ਉੱਪਰ ਫੋਲਡ ਕਰਾਂਗੇ। ਜਿਹੜਾ ਕੱਪੜਾ ਵਧੂਗਾ ਇਹਦੀ ਆਪਾਂ ਇੱਥੋਂ ਨੀਚੇ ਡੱਬੀ ਬਣਾ ਦਾਂਗੇ। ਇੱਕ ਸਾਈਡ ਨੂੰ ਕੱਪੜਾ ਫੋਲਡ ਕਰ ਲਿਆ ਤੇ ਸੈਂਟਰ 'ਚ ਆਪਾਂ ਇਹਦੀ ਡੱਬੀ ਬਣਾਵਾਂਗੇ।
ਦੇਖੋ ਜੀ, ਆਹ ਕੱਪੜਾ ਆਪਾਂ ਫੋਲਡ ਕਰਤਾ, ਜਿੱਥੋਂ ਆਪਣਾ ਆਹ ਟੱਕ ਲੱਗਿਆ ਹੋਇਆ ਸੀ ਉੱਥੇ ਜਾ ਕੇ ਆਪਾਂ ਇਹ ਡੱਬੀ ਬੰਦ ਕਰ ਦਾਂਗੇ। ਇਹ ਤੁਸੀਂ ਚੰਗੀ ਤਰ੍ਹਾਂ ਪ੍ਰੈਸ ਵਗੈਰਾ ਕਰਕੇ ਫਿਰ ਤੁਸੀਂ ਸਿਲਾਈ ਲਗਾਉਣੀ ਆ। ਇਹਨੂੰ ਤੁਸੀਂ ਇੱਥੋਂ ਡਬਲ ਸਿਲਾਈ ਵੀ ਕਰ ਸਕਦੇ ਹੋ, ਪੈਰ ਪੈਰ ਦੇ ਮਾਰਜਨ ਨਾਲ ਚੈੱਕ ਬਣਾਉਣਾ, ਤੁਸੀਂ ਚੈੱਕ ਵੀ ਬਣਾ ਸਕਦੇ ਹੋ। ਲਓ ਜੀ, ਹੁਣ ਆਪਾਂ ਤੁਹਾਨੂੰ ਦਿਖਾਉਂਦੇ ਆ ਇਹ ਵੀ ਕਿਸ ਤਰ੍ਹਾਂ ਬਣੀ ਆ। ਇਹਦੀ ਸਿਲਾਈ ਆਪਾਂ ਕੱਟ ਲਈਏ। ਲਓ ਜੀ, ਇਹ ਫੱਟੀ ਆਪਣੀ ਇਸ ਤਰ੍ਹਾਂ ਬਣ ਗਈ ਹੈ। ਪ੍ਰੈਸ ਵਗੈਰਾ ਕਰਕੇ ਬਿਲਕੁਲ ਇਹਦੇ ਤੇ ਫਿਨਿਸ਼ਿੰਗ ਆ ਜਾਂਦੀ ਆ। ਆ ਦੇਖੋ, ਇੱਥੋਂ ਤੁਸੀਂ ਇਹਨੂੰ ਤਿਰਛਾ ਨਿਸ਼ਾਨ ਲਗਾ ਕੇ ਵੀ ਬਣਾ ਸਕਦੇ ਹੋਗੇ। ਆ ਲਓ ਜੀ, ਇਹਦੇ ਤੇ ਆਪਣੇ ਕਾਜ ਹੋ ਜਾਣਗੇ, ਇਹਦੇ ਉੱਪਰ ਆਪਣੇ ਬਟਨ ਲੱਗਣਗੇ। ਠੀਕ ਹੈ ਜੀ, ਕਾਜ ਹੋ ਕੇ ਬਟਨ ਇਹਦੇ ਉੱਪਰ ਆ ਜਾਣਗੇ। ਇਸ ਤਰ੍ਹਾਂ ਇਹ ਫੱਟੀ ਲੱਗਦੀ ਹੈਗੀ, ਬਹੁਤ ਹੀ ਸੌਖੇ ਤਰੀਕੇ ਨਾਲ ਲੱਗ ਜਾਂਦੀ ਹੈ। ਇਹਦੇ ਤੇ ਤੁਸੀਂ ਬੰਦ ਬੈਨ ਲਗਾ ਸਕਦੇ ਹੋ, ਕਾਲਰ ਲਗਾ ਸਕਦੇ ਹੋ, ਜੋ ਵੀ ਤੁਹਾਡੀ ਇੱਛਾ ਤੁਸੀਂ ਲਗਾ ਸਕਦੇ ਹੋਗੇ। ਤੇ ਹੁਣ ਆਪਾਂ ਇਹਦੇ ਤੇ ਬਟਨ ਰੱਖ ਕੇ ਦਿਖਾਉਂਦੇ ਹਾਂ। ਲਓ ਜੀ, ਇਸ ਤਰ੍ਹਾਂ ਆਪਣੀ ਇਹ ਫੱਟੀ ਲੱਗ ਗਈ ਹੈ। ਇਸ ਤਰ੍ਹਾਂ ਬਟਨ ਲੱਗ ਜਾਣਗੇ। ਬਟਨ ਤੁਸੀਂ ਕੋਈ ਵੀ ਲਗਾ ਸਕਦੇ ਹੋਗੇ ਤੇ ਗਲੇ ਦੇ ਉੱਪਰ ਤੁਸੀਂ ਕਾਲਰ, ਬੈਨ ਵਗੈਰਾ ਜੋ ਤੁਹਾਡੀ ਇੱਛਾ ਤੁਸੀਂ ਲਗਾ ਸਕਦੇ ਹੋਗੇ। ਇਸ ਤਰ੍ਹਾਂ ਤੁਸੀਂ ਫੱਟੀ ਵਾਲਾ ਕਮੀਜ਼ ਤਿਆਰ ਕਰ ਸਕਦੇ ਹੋਗੇ। ਇਹ ਕੁੜਤਿਆਂ ਦੇ ਵੀ ਇਸ ਤਰ੍ਹਾਂ ਹੀ ਲੱਗਦੀ ਹੈ ਜੀ। ਤੇ ਇਹਦੇ ਵਿੱਚ ਪੇਸਟਿੰਗ ਪੇਪਰ ਜਾਂ ਬੁਕਰਮ ਵਗੈਰਾ ਪਾ ਕੇ ਥੋੜ੍ਹੀ ਜਿਹੀ ਜ਼ਿਆਦਾ ਫਿਨਿਸ਼ਿੰਗ ਨਾਲ ਲੱਗ ਜਾਂਦੀ ਹੈ। ਇਹ ਆਪਣੇ ਕੋਲੇ ਵੇਸਟ ਕੱਪੜਾ ਸੀ, ਸਿਰਫ ਆਪਾਂ ਤੁਹਾਨੂੰ ਦੱਸਣ ਲਈ ਇਸ ਤੇ ਫੱਟੀ ਲਗਾਈ ਹੈਗੀ। ਚਲੋ ਠੀਕ ਹੈ ਜੀ, ਅੱਜ ਦੀ ਵੀਡੀਓ the and ਆਪਾਂ ਇੱਥੇ ਕਰਦੇ ਹਾਂ। ਮਿਲਦੇ ਹਾਂ ਕਿਸੇ ਹੋਰ ਵੀਡੀਓ ਨਾਲ, ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ। ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ ਜੀ। ਠੀਕ ਹੈ ਜੀ, ਬਾਏ ਬਾਏ।